ਅੰਬ ਸਾਹਿਬ ਗੁਰਦੁਆਰੇ 'ਚ ਤਿੰਨ ਸਾਲ ਸੇਵਾ ਲਾਈ ਜੀ। ਮੈਂ ਜੋੜਾ ਘਰ 'ਚ ਬੈਠਾ ਰਹਿਣਾ, ਨਾਲੇ ਜੋੜੇ ਸਾਫ਼ ਕਰੀ ਜਾਣੇ, ਨਾਲੇ ਲੋਕਾਂ ਨਾਲ ਇਹ ਚੀਜ਼ਾਂ ਸ਼ੇਅਰ ਕਰਨੀਆਂ।
ਅੱਛਾ ਅੱਛਾ ਅੱਛਾ। ਇਹ ਕਿਹੜੇ ਸੰਨ ਦੀ ਗੱਲ ਆ?
ਇਹ ਹੈਗੀ ਹੈ ਜੀ ਤਕਰੀਬਨ ਉੱਨੀ ਸੌ ਇਕਾਨਵੇਂ ਔਰ ਉੱਨੀ ਸੌ ਬਾਨਵੇਂ ਦੀ ਤਿੰਨ ਤੱਕ, ਮਤਲਬ ਤਿੰਨ ਸਾਲ ਮੈਂ ਰਿਹਾ ਜੀ ਉੱਥੇ।
ਹੂੰ। ਮਤਲਬ ਆਏ ਨਹੀਂ ਹੈ ਕਿ ਵੀ ਤੁਹਾਡਾ ਨਾਮ ਅੱਜ ਹੋਰਡਿੰਗ ਪੜ੍ਹ ਕੇ ਲੋਕ ਕਹਿੰਦੇ ਵੀ ਆ ਦਿਨਾਂ 'ਚ ਹੀ ਆ ਗਏ ਤਾਂ ਹੋ ਗਏ।
ਨਾ ਨਾ, ਐ ਨਹੀਂ ਹੈ ਜੀ, ਐ ਨਹੀਂ ਹੈ।
ਮਤਲਬ ਇਸ ਮਤਲਬ ਲੰਬੀ ਜਰਨੀ ਹੈ।
ਹਾਂ, ਲੰਬੀ।
ਮਤਲਬ ਇਹ ਤਾਂ ਬੱਤੀ ਸਾਲ ਦੇ ਕਰੀਬ ਹੋ ਗਏ, ਬੱਤੀ ਇਅਰਸ।
ਮੈਨੂੰ ਹਾਂ, ਮੈਂ ਉੱਥੇ ਗੁਰਦੁਆਰੇ 'ਚ ਹੀ ਸੌਂ ਜਾਂਦਾ ਸੀ ਜੀ, ਗੁਰਦੁਆਰੇ 'ਚ ਹੀ ਰੋਟੀ ਖਾਂਦਾ ਸੀ, ਉੱਥੇ ਹੀ ਸੇਵਾ ਕਰਦਾ ਸੀ। ਉੱਥੇ ਮੇਰੇ ਨਾਲ ਫਿਰ ਇੱਕ ਟੀਮ ਜੁੜੀ ਜੀ, ਮੈਂ ਟੀਮ ਜੋੜਦਾ ਰਿਹਾ ਨਾਲ ਨਾਲ, ਬੰਦੇ ਬਹੁਤ ਜੁੜੇ ਸੀ ਗੁਰਦੁਆਰਾ ਸਾਹਿਬ 'ਚ।
ਹੂੰ
ਮੇਰੀ ਤਾਂ ਹੀ ਮੇਰੀ ਨੇਚਰ ਉੱਧਰ ਹੀ ਹੈ ਜੀ। ਮੈਂ ਹੁਣ ਜਦ ਵੀ ਜਾਂਦਾ ਗੁਰਦੁਆਰੇ ਹੀ ਜਾਂਦਾ ਜਾਂ ਹਰਿਮੰਦਰ ਸਾਹਿਬ ਜਾਂਦਾ ਜਾਂ ਕਿਤੇ ਵੀ।
ਹੂੰ, ਚਲੋ ਉਹ ਤਾਂ ਸਾਰੇ ਸਥਾਨ ਇੱਕੋ ਹੀ ਹੈ, ਹਨਾ।
ਹਾਂ, ਮਤਲਬ ਮੈਨੂੰ ਉੱਥੋਂ ਇੱਕ ਸੇਧ ਮਿਲੀ ਜੀ।
ਹਾਂ। ਹੂੰ ਹੂੰ
ਉੱਥੇ ਫਿਰ ਕੀ ਹੋਇਆ ਕਿ ਉੱਥੇ ਕੰਮ ਕਰਦੇ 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 ਅਸੀਂ ਬਹੁਤ ਲੋਕਾਂ ਨੂੰ ਮਿਲੇ। ਮਤਲਬ ਪਹਿਲਾਂ ਮੈਨੂੰ ਆਈ ਸੀ ਵੀ ਇਹ ਸ਼ਹਿਰ ਬਹੁਤ ਵਧੀਆ, ਇੱਥੇ ਇਹੋ ਜਿਹੇ ਨਸ਼ੇ ਨੁਸ਼ੇ ਹੋਣੇ ਨਹੀਂ।
ਹੂੰ
ਫਿਰ ਪਤਾ ਲੱਗਿਆ ਵੀ ਇੱਥੇ ਨਸ਼ਿਆਂ ਦੀ ਵੀ ਬਹੁਤ ਵੱਡੀ ਇੱਕ ਭਰਮਾਰ ਹੈਗੀ ਆ।
ਹੂੰ।
ਫਿਰ ਅਸੀਂ ਨਾ ਜੀ ਤਕਰੀਬਨ ਕੰਮ ਕਰਦੇ ਕਰਦੇ ਦੋ ਹਜ਼ਾਰ ਪੰਜ ਦੇ ਵਿੱਚ ਜਾ ਕੇ ਕਾਮਯਾਬ ਹੋਏ। ਕਿੰਨੀ ਸਟਰਗਲ ਹੋਈ ਹੋਊਗੀ, ਕਿੰਨੀ ਮਿਹਨਤ।
ਤੇਰਾਂ ਸਾਲ ਲੱਗੇ ਤੁਹਾਨੂੰ।
ਹਾਂਜੀ, ਤੇਰਾਂ ਸਾਲ। ਫਿਰ ਇੱਕ ਕਮਰਾ ਲੈ ਲਿਆ, ਉਹਦੇ 'ਚ ਹੀ ਲੋਕਾਂ ਨੂੰ ਦੇਖੀ ਗਏ। ਅੱਛਾ, ਇਹ ਜ਼ਰੂਰ ਸੀਗਾ ਵੀ ਜਦੋਂ ਤੋਂ ਮੈਂ ਕੰਮ ਕਰ ਰਿਹਾ ਨਾ ਜੀ, ਮੇਰੇ ਆਲੇ ਦੁਆਲੇ ਭੀੜ ਇੱਦਾਂ ਹੀ ਰਹੀ ਹੈ, ਚਾਹੇ ਗੁਰਦੁਆਰੇ 'ਚ ਸੀ, ਚਾਹੇ ਅਸੀਂ ਇਕਤਾਲੀ ਸੈਕਟਰ 'ਚ ਰੂਮ ਲੈ ਕੇ ਕੰਮ ਕਰਿਆ, ਉੱਥੇ ਵੀ ਭੀੜ ਲੱਗੀ ਰਹਿੰਦੀ ਸੀ, ਫਿਰ ਹੁਣ ਵੀ ਹੈ।
ਠੀਕ ਹੈ।
ਅਤੇ ਉਹ ਬਾਬੇ ਦੀ ਮਿਹਰ ਰਹੀ ਆ।
ਚਲੋ ਇੱਕ ਉਹਦਾ ਕਾਰਨ ਇਹ ਵੀ ਹੈ ਵੀ ਮਿਹਰ ਵੀ ਹੈ ਕੁਦਰਤ ਦੀ, ਹਨਾ, ਤੁਹਾਡਾ ਜਿਵੇਂ ਤੁਹਾਡਾ ਯਕੀਨ ਵੀ ਹੈ।
ਹਾਂ ਹਾਂ,
ਦੂਜਾ ਇਹ ਹੁੰਦਾ ਕਿ ਤੁਸੀਂ ਵਰਤਾ ਕੀ ਰਹੇ ਹੋ।
ਵਰਤਾ ਕੀ ਰਹੇ।
ਜਿਹੜਾ ਤੁਹਾਡੇ ਕੋਲੇ ਆਉਂਦਾ, ਮੰਨ ਲਓ ਤੁਹਾਡੇ ਨਾਲ ਕੋਈ ਗੱਲਾਂ ਕਰਨੀ ਆਉਂਦਾ, ਉਹਨੂੰ ਗੱਲਾਂ ਦੇ ਵਿੱਚ ਤੁਸੀਂ ਨੈਗੇਟਿਵਿਟੀ ਦਿੰਦੇ ਹੋ ਜਾਂ ਉਹਨੂੰ ਹੌਸਲਾ ਦਿੰਦੇ ਹੋ, ਬੂਸਟ ਕਰਦੇ, ਜਿਵੇਂ ਅੱਜ ਕੱਲ੍ਹ ਪੋਸਟਾਂ 'ਤੇ ਬੂਸਟ ਲੱਗਦਾ ਹੈ ਨਾ।
ਹੂੰ ਹਾਂ ਹਾਂ ਹਾਂ,
ਸੋ ਜਿਹੜਾ ਇਲਾਜ ਵੀ ਹੈ, ਜਦੋਂ ਬੰਦਾ ਕਹਿੰਦਾ ਹੁੰਦਾ ਨਾ ਵੀ ਉਹ ਇੱਕ ਹੁੰਦੀ ਆ ਵੀ ਨੀਮ ਹਕੀਮ ਖਤਰਾ ਏ ਜਾਨ, ਪਰ ਜਦੋਂ ਹਕੀਮ ਚੰਗਾ ਹੋਵੇ ਵੀ ਹੈ ਨਾ, ਵੀ ਨਬਜ਼ ਜਿਹੜਾ ਪੜ੍ਹ ਨਹੀਂ ਜਾਣਦਾ ਹੋਵੇ, ਤੇ ਇਲਾਜ ਇਕੱਲਾ ਦਵਾਈਆਂ 'ਚ ਹੀ ਨਹੀਂ ਹੁੰਦਾ, ਗੱਲਾਂ 'ਚ ਵੀ ਹੁੰਦਾ।
ਹੂੰ ਹੂੰ ਹਾਂ, ਨਹੀਂ ਹੁੰਦਾ, ਗੱਲਾਂ 'ਚ ਹੀ ਹੁੰਦਾ ਜੀ।
ਹਾਂ।
ਜਿਵੇਂ ਹੁਣ ਮੁੰਡੇ ਆਉਂਦੇ ਨੇ ਨਸ਼ਾ ਛੱਡਣ, ਉਹ ਮੇਰੇ ਕੰਨੀ ਇੱਦਾਂ ਇੱਦਾਂ ਦੇਖਦੇ ਹੁੰਦੇ ਵੀ ਇਹ ਵੀ ਸਾਡੇ ਮਾਪਿਆਂ ਨੂੰ ਲੁੱਟੂਗਾ, ਵੀ ਦਵਾਈ ਦੇ ਦੂਗਾ, ਲੁੱਟ ਲੂਗਾ, ਜਿਵੇਂ ਬਾਕੀਆਂ ਨੇ ਅੱਜ ਤੱਕ ਲੁੱਟਿਆ, ਇਹ ਵੀ ਐਂ ਕਰੂ।
ਹੂੰ। ਬਣਿਆ ਹੀ ਆਇਆ ਹੋਇਆ।
ਮੈਂ ਉਹਨਾਂ ਦੇ ਮਾਂ ਪਿਓ ਨੂੰ ਬਾਹਰ ਕੱਢ ਦਿੰਦਾ ਰੂਮ 'ਚੋਂ। ਮੈਂ ਕਿਹਾ ਵੀ ਆਪਾਂ ਬਹਿੰਦੇ ਹਾਂ ਪਹਿਲਾਂ ਦਸ ਮਿੰਟ, ਉਹਦੇ ਨਾਲ ਗੱਲਾਂ ਕਰਦੇ ਹਾਂ।
ਹੂੰ
ਫਿਰ ਰੋਂਦਾ ਜੀ, ਉਹ ਹੰਝੂ ਸੁੱਟਦਾ। ਗੋਇਲ ਸਾਹਿਬ ਵੀ ਹੰਝੂ ਸੁੱਟਦੇ ਨੇ ਉਹਦੇ ਨਾਲ, ਕਿਉਂਕਿ ਉਹਦੀ ਤਕਲੀਫ ਦੇਖੀ ਨਹੀਂ ਜਾਂਦੀ। ਜਿਹੜਾ ਬੰਦਾ ਨਸ਼ਾ ਕਰਦਾ ਨਾ ਰਾਣਾ ਜੀ, ਮੈਂ ਇਹ ਚੀਜ਼ ਨੋਟਿਸ ਕਰੀ ਹੈ ਦੋ ਹਜ਼ਾਰ ਪੰਜ ਤੋਂ ਹੁਣ ਤੱਕ। ਮੈਂ ਪਹਿਲਾਂ ਪੰਜ ਦੋ ਹਜ਼ਾਰ ਪੰਜ 'ਚ ਕੈਂਪ ਲਾਇਆ ਸੀਗਾ ਜੀ ਗੁਰਦੁਆਰਾ ਬਾਗ ਸ਼ਹੀਦਾਂ ਦੇ ਦੇ ਵਿੱਚ ਚੁਤਾਲੀ ਸੈਕਟਰ 'ਚ। ਉਹ ਜਦੋਂ ਮੈਂ ਲਾਇਆ, ਉੱਥੇ ਫਿਰ ਸਾਨੂੰ ਰਹਿਣ ਬਸੇਰਾ ਮਿਲਿਆ ਜੀ।
ਹੂੰ ਹੂੰ
ਉਦੋਂ ਬਾਅਦ ਤੁਸੀਂ ਦੇਖ ਲਓ ਜੀ, ਮੈਂ ਇੱਕ ਨੋਟਿਸ ਕਰੀ ਚੀਜ਼ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਜੀ, ਸ਼ਰਾਬ ਨੂੰ ਛੱਡ ਕੇ, ਸ਼ਰਾਬ ਵਾਲੇ ਨਹੀਂ ਮੰਨਦੇ ਛੇਤੀ, ਬਾਕੀ ਜਿਹੜਾ ਬੰਦਾ ਚਾਹੇ ਅਫੀਮ ਹੈ, ਸਮੈਕ ਹੈ, ਚਿੱਟਾ ਹੈ, ਹੈਰੋਇਨ ਹੈ, ਕੋਕੀਨ ਹੈ, ਕੋਈ ਵੀ ਨਸ਼ਾ, ਉਹ ਛੱਡਣਾ ਚਾਹੁੰਦਾ।
ਹੂੰ।
ਉੱਤੋਂ ਬੇਸ਼ੱਕ ਮਾਂ ਬਾਪ ਨੂੰ ਡਰਾਈ ਜਾਂਦਾ ਵੀ ਉਹ, ਕਿਉਂਕਿ ਉਹਦੇ ਬਸ
ਸ਼ਰਾਬ ਵਾਲਾ ਤਾਂ ਚਾਹੇ ਸਵੇਰੇ ਸ਼ਾਮ ਪੀਂਦਾ, ਉਹ ਕਹਿੰਦਾ ਵੀ ਮੈਨੂੰ ਤਾਂ ਲੱਤ ਹੀ ਨਹੀਂ ਲੱਗੀ ਇਹਦੀ।
ਉਹ ਕਹਿੰਦਾ ਇਹ ਥੋੜ੍ਹੀ, ਇਹਦਾ ਕੀ ਹੈ, ਉਹ ਕਹਿੰਦਾ ਇਹ ਤਾਂ ਸ਼ੁਗਲ ਹੈ।
ਹਾਂ, ਸ਼ੁਗਲ ਆ।
ਪਰ ਉਹ ਸ਼ੁਗਲ ਜਿਹੜਾ ਉਹਦਾ ਨਾ ਜੀ, ਉਹ ਪ੍ਰਭਾਵ ਤੁਸੀਂ ਦੇਖੋ ਰਾਣਾ ਜੀ, ਮੈਂ ਤੁਹਾਨੂੰ ਇੱਕ ਗੱਲਾਂ 'ਚ ਗੱਲ ਦੱਸਦਾ ਕਿ ਪਹਿਲਾਂ ਮੈਂ ਨਸ਼ੇ ਵਾਲੀ ਗੱਲ ਕੰਪਲੀਟ ਕਰ ਦੇਵਾਂ ਕਿ ਜਿਹੜੇ ਲੋਕੀ ਨਾ ਨਸ਼ਾ ਕਰਦੇ ਉਹ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਅਸੀਂ ਬਹੁਤ ਸੋਚਿਆ, ਬੜਾ ਕੀਤਾ, ਕਿਉਂਕਿ ਦਵਾਈਆਂ ਆਯੁਰਵੈਦਿਕ 'ਚ ਬਹੁਤ ਕਾਸਟਲੀ ਨੇ, ਕਿਉਂਕਿ ਇਹਨਾਂ 'ਚ ਕੁਝ ਚੀਜ਼ਾਂ ਇਹੋ ਜਿਹੀਆਂ ਪੈਂਦੀਆਂ ਨੇ।
ਹੂੰ ਹੂੰ
ਔਰ ਮੈਂ ਫਾਰਮੂਲਾ ਵੀ ਜੱਗਰ ਕੀਤਾ ਹੋਇਆ ਜੀ ਇਹਦਾ, ਜੋ ਅਸੀਂ ਪਾਉਂਦੇ ਹਾਂ, ਮਤਲਬ ਮੈਂ ਕਦੇ ਛੁਪਾਇਆ ਨਹੀਂ ਕਿਸੇ ਤੋਂ।
ਅੱਛਾ। ਅੱਛਾ, ਇਹ ਨਹੀਂ ਵੀ ਕੋਈ ਕੋਈ ਢਾਬੇ ਵਾਲਾ ਜਾਂ ਹੋਟਲ ਵਾਲਾ ਵਧੀਆ ਬਣਾ, ਰੈਸਪੀ ਲੁਕੋ ਕੇ ਰੱਖ ਲਓ ਆਪਣੀ।
ਨਾ ਨਾ ਜੀ ਨਾ, ਕੁਛ ਨਹੀਂ। ਮੈਂ ਬੋਲ ਵੀ ਦਿੰਦਾ, ਨਾਲ ਮੈਂ ਇਹ ਕਹਿੰਦਾ ਹੁੰਦਾ ਵੀ ਜਿਹੜੇ ਮੇਰੇ ਵੈਦ ਭਰਾ ਨੇ ਉਹ ਵੀ ਬਣਾਓ, ਉਹ ਬਣਾ ਕੇ ਕਰਨਗੇ ਕੀ, ਨਸ਼ਾ ਛੱਡਣ ਲਈ ਉਹ ਦੇਣਗੇ, ਚਾਹੇ ਉਹ ਜੋ ਪੈਸੇ ਵੱਧ ਲੈ ਲੈਣ ਘੱਟ ਲੈ ਲੈਣ, ਦੇਣਗੇ ਤਾਂ ਨਸ਼ਾ ਛੱਡਣ ਲਈ ਉਹ, ਕਿਉਂਕਿ ਗੁੱਲੀਆਂ ਨੇ ਵੀ ਉਹਦੇ 'ਚ ਕੋਈ ਨਸ਼ਾ ਨਹੀਂ ਹੈ, ਕੋਈ ਉਹ ਦਵਾਈ ਨਹੀਂ ਲੱਗਣੀ ਕਿਸੇ ਨੂੰ, ਉਹ ਤਾਂ ਦਵਾਈ ਦਊਗਾ ਬੰਦੇ ਦਾ ਨਸ਼ਾ ਛੁੱਟੂਗਾ, ਤਾਂ ਉਹ ਵੀ ਕੋਈ ਭਲਾ ਹੀ ਕਰੂਗਾ, ਹੈ ਨਾ।
ਓਕੇ, ਠੀਕ ਹੈ। ਮਤਲਬ ਇਸ ਗੱਲੋਂ ਤੁਹਾਡੀਆਂ ਖਿੜਕੀਆਂ ਖੁੱਲੀਆਂ ਨੇ। ਹੂੰ ਹੂੰ।
ਚਾਰ ਪੈਸੇ ਵੈਦ ਵੀ ਕਮਾਊਗਾ, ਚਾਰ ਬੰਦੇ ਸਾਂਭੂਗਾ ਵੀ ਪਿੰਡ ਦੇ। ਤੇ ਮਤਲਬ ਕਹਿਣ ਦਾ ਸਰ, ਉਹਦੇ 'ਚ ਅਸੀਂ ਇੱਕ ਸਭ ਤੋਂ ਪਹਿਲਾਂ ਫਿਰ ਸਾਨੂੰ ਇੱਥੇ ਵੈਦ ਅਨਿਲ ਕੁਮਾਰ ਜੀ ਮਿਲੇ, ਧਨਵੰਤਰੀ ਆਯੁਰਵੇਦ ਕਾਲਜ ਹੈ ਜੀ ਇੱਥੇ ਚੰਡੀਗੜ੍ਹ, ਜਿੱਥੋਂ ਹਰ ਸਾਲ ਸੌ ਬੱਚੇ ਦੇ ਕਰੀਬ ਬੀ ਐਮ ਐਸ ਕਰਕੇ ਨਿਕਲਦੇ ਆ।
ਅੱਛਾ ਜੀ। ਓਕੇ।
ਉਹਨਾਂ ਦੇ ਉਹ ਦ੍ਰਿਵ ਗੁਣ ਦੇ ਪ੍ਰੋਫੈਸਰ ਸੀਗੇ ਜੀ ਉਦੋਂ, ਉਦੋਂ ਮਤਲਬ ਯੰਗ ਉਮਰ ਸੀ ਉਹਨਾਂ ਦੀ, ਅਸੀਂ ਵੀ ਛੋਟੀ ਉਮਰ ਦੇ ਸੀਗੇ।
ਹੂੰ
ਤੇ ਉਹਨਾਂ ਨਾਲ ਮੈਂ ਡਿਸਕਸ ਕੀਤੀ, ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ, ਕਿਉਂਕਿ ਮੈਨੂੰ ਤਾਂ ਇਹ 'ਚ ਆਯੁਰਵੇਦ ਦਾ ਬੰਦਾ ਚਾਹੀਦਾ ਸੀ, ਐਲੋਪੈਥੀ ਵਾਲਾ ਤਾਂ ਫਿਰ ਉਹੀ ਸੀ, ਬੰਦਾ ਦਵਾਈਆਂ 'ਤੇ ਲੱਗ ਜਾਂਦਾ।
ਹੂੰ। ਹਾਂ, ਤਾਂ ਫੇਰ ਦੁਬਾਰੇ ਉਸੇ ਪਾਸੇ ਆ ਜਾਂਦਾ।
ਤੇ ਉਹਨਾਂ ਨੂੰ ਮੈਂ ਗੱਲ ਕੀਤੀ, ਉਹ ਭਗਤ ਬੰਦੇ ਨੇ ਜੀ, ਜੇ ਤੁਸੀਂ ਰਾਣਾ ਜੀ ਉਹਨਾਂ ਨੂੰ ਮਿਲੋਗੇ ਨਾ, ਤੁਸੀਂ ਕਹੋਗੇ ਵੀ ਇਹ ਵੈਦ ਹੋ ਹੀ ਨਹੀਂ ਸਕਦੇ। ਉਹ ਸਾਈਕਲ 'ਤੇ ਹਲੇ ਵੀ ਅੱਜ ਵੀ, ਹਾਂ ਸੈਵਨਟੀ ਟੂ ਈਅਰ ਹੋ ਗਏ, ਮਤਲਬ ਮੈਨੂੰ ਸ਼ਰਮ ਆ ਜਾਂਦੀ ਹੈ ਕਈ ਵਾਰੀ, ਪਰ ਉਹ ਕਹਿੰਦੇ ਨਹੀਂ ਗੋਇਲ ਸਾਹਿਬ ਦੇਖੋ ਮੇਰੇ ਚਸ਼ਮਾ ਵੀ ਨਹੀਂ ਲੱਗਿਆ, ਮੈਂ ਤੁਰਿਆ ਫਿਰਦਾ, ਮੈਂ ਫਿੱਟ ਹਾਂ, ਕੁਛ ਨਹੀਂ ਹੈਗਾ, ਮਤਲਬ ਬਿਲਕੁਲ ਫਿੱਟ ਨੇ ਭਗਤ ਬੰਦੇ।
ਅੱਛਾ, ਇੰਨੇ ਦਰਵੇਸ਼ ਆ ਮਤਲਬ। ਹੂੰ ਹੂੰ
ਉਹਨਾਂ ਨੇ ਨਾ ਜੀ ਫਿਰ ਇੱਕ ਨੁਸਖਾ ਤਿਆਰ ਕਰਕੇ ਦਿੱਤਾ, ਕਹਿੰਦੇ ਦੇਖੋ ਗੋਇਲ ਸਾਹਿਬ ਜਿਹੜਾ ਤੁਸੀਂ ਸ਼ਰਾਬ ਚਲਾਉਂਦੇ ਹੋ ਤਾਂ ਠੀਕ ਆ, ਉਹ ਤਾਂ ਤੁਹਾਡੇ ਕੋਲ ਹੈਗਾ, ਮੈਂ ਤੁਹਾਨੂੰ ਆਹ ਨੁਸਖਾ ਬਣਾ ਕੇ ਦਿੰਦਾ। ਉਹਨਾਂ ਨੇ ਰਾਣਾ ਜੀ ਉਹ ਨੁਸਖਾ ਬਣਾਇਆ, ਫਿਰ ਉਹ ਨੁਸਖੇ 'ਤੇ ਮੈਨੂੰ ਯਕੀਨ ਨਹੀਂ ਆਇਆ।
ਹੂੰ ਹੂੰ।
ਹੁੰਦਾ ਹੀ ਹੈ ਨਾ, ਜਿਵੇਂ ਹੁਣ ਤੁਸੀਂ ਮੇਰੇ ਨਾਲ ਗੱਲਾਂ ਕਰਦੇ ਹੋ, ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ, ਜਦੋਂ ਤੱਕ ਪ੍ਰੈਕਟੀਕਲ ਨਹੀਂ ਦਿਖਦਾ।
ਹਾਂਜੀ ਹਾਂ, ਪ੍ਰੈਕਟੀਕਲ ਤਾਂ ਪਤਾ ਲੱਗੇ।
ਫਿਰ ਮੈਂ ਕਿਹਾ ਵੀ ਇਹਦੇ 'ਚ ਇੱਕੋ ਹੀ ਹੱਲ ਹੋ ਸਕਦਾ। ਫਿਰ ਫਿਰ ਰਾਣਾ ਜੀ ਮੈਂ ਸ਼ੁਰੂ ਕੀਤੀ ਥੋੜ੍ਹੀ ਥੋੜ੍ਹੀ। ਜੇ ਤੁਸੀਂ ਮੇਰੇ ਉਹਨਾਂ ਦਿਨਾਂ ਦੇ ਵੀਡੀਓ ਦੇਖੋਗੇ, ਮੇਰੇ ਇੱਥੇ ਕਾਲਾ ਹੋਇਆ ਪਿਆ।
ਓਕੇ। ਅੱਛਾ।
ਹਾਂ, ਮੈਂ ਸ਼ੁਰੂ ਕਰ ਲਈ, ਕਰਕੇ ਮੈਨੂੰ ਪੰਦਰਾਂ ਸੋਲਾਂ ਦਿਨ 'ਚ ਉਹਨੇ ਐਡਿਕਟ ਕਰ ਲਿਆ।
ਹੂੰ ਹੂੰ।
ਅਤੇ ਜਦੋਂ ਮੈਂ ਐਡਿਕਟ ਹੋ ਗਿਆ, ਫਿਰ ਮੈਂ ਇੱਕ ਦੋ ਦਿਨ ਛੱਡੀ, ਮੇਰਾ ਤਾਂ ਸਰੀਰ ਟੁੱਟੇ, ਮੈਨੂੰ ਤਾਂ ਨੱਕ 'ਚੋਂ ਪਾਣੀ, ਅੱਖਾਂ 'ਚੋਂ ਪਾਣੀ, ਮੇਰੇ ਲੱਤਾਂ ਐਂ ਲੱਗਣ ਜਿਵੇਂ ਲੱਤਾਂ 'ਚ ਕੁਛ ਹੁੰਦਾ ਹੀ ਨਹੀਂ।
ਤੁਸੀਂ ਆਪਣੇ ਆਪ ਨੂੰ ਹੀ ਰੈਬਿਟ ਬਣਾ ਲਿਆ, ਆਪਣੇ ਆਪ ਤੇ ਪ੍ਰੈਕਟਿਕ।
ਬਣਾ ਲਿਆ। ਹੂੰ ਮੈਂ ਕਿਹਾ ਹੁਣ ਕਿਸੇ 'ਤੇ ਕੀ ਕਰਾਂਗੇ, ਕੋਈ ਸ਼ੱਕ ਕੋਈ ਸ਼ੱਕ ਕਰੂਗਾ। ਅਤੇ ਉਹ ਬਣਾਇਆ ਜੀ। ਅਤੇ ਫਿਰ ਡਾਕਟਰ ਸਾਹਿਬ ਨੂੰ ਕਿਹਾ, ਮੈਂ ਮੈਂ ਤਾਂ ਸਰ ਫਸ ਗਿਆ ਤੁਹਾਡੇ ਮੈਂ ਕਿਹਾ ਮੈਂ ਕਿਹਾ ਸਰ ਤੁਹਾਡੇ ਕਹਿਣ 'ਤੇ, ਮੈਂ ਕਿਹਾ ਜੀ ਮੈਂ ਤਾਂ ਫਸ ਗਿਆ ਤੁਹਾਡੇ ਕਹਿਣ 'ਤੇ।
ਭਾਬੀ ਜੀ ਨੇ ਨਹੀਂ ਕਿਹਾ ਵੀ ਕਿਹੜੇ ਪਾਸੇ ਹੋ ਲਏ ਤੁਸੀਂ, ਲੱਗ ਹੀ ਨਾ ਜਾਏ ਮੇਰੇ ਤੇ?
ਮੈਂ ਜਦੋਂ ਵੀਡੀਓ ਬਣਾਇਆ ਕਰਾਂ ਟੀ ਵੀ ਚੈਨਲਾਂ 'ਤੇ, ਮੇਰੇ ਇੱਥੇ ਕਾਲ ਸੀ ਜੀ, ਮੈਨੂੰ ਲੋਕ ਕਹਿਣ ਲੱਗ ਗਏ ਜਿਹੜੇ ਮੇਰੇ ਫਾਲੋਅਰ ਸੀਗੇ ਵੀ ਗੋਇਲ ਸਾਹਿਬ ਠੀਕ ਹੋ ਤੁਸੀਂ, ਮੈਨੂੰ ਪਤਾ ਹੀ ਸੀਗਾ ਮੈਂ ਕੀ ਕਰ ਰਿਹਾ।
ਹੂੰ ਹੂੰ।
ਅਤੇ ਸਰ ਫਿਰ ਉਹ ਕੈਪਸੂਲ ਤਿਆਰ ਕੀਤਾ ਜੀ, ਉਹਦੀ ਮੈਂ ਤੁਹਾਨੂੰ ਫਾਰਮੂਲੇਸ਼ਨ ਰਾਣਾ ਜੀ ਸ਼ੇਅਰ ਕਰੂੰਗਾ, ਕਿਉਂਕਿ ਇਹ ਮੈਨੂੰ ਆਨੰਦ ਮਿਲਦਾ ਸ਼ੇਅਰ ਕਰਕੇ ਵੀ ਜੇ ਕੋਈ ਘਰੇ ਵੀ ਬਣਾ ਲੂਗਾ ਤਾਂ ਉਹਦਾ ਵੀ ਫਾਇਦਾ ਹੋਊਗਾ।
ਓਕੇ। ਹੂੰ ਹੂੰ
ਇਹ ਉਹ ਚੀਜ਼ਾਂ ਨੇ ਜੀ ਜਿਹੜੀਆਂ ਜਾ ਕੇ ਤੁਹਾਨੂੰ ਆਯੁਰਵੈਦਿਕ ਸਟੋਰ ਤੋਂ ਮਿਲ ਜਾਣਗੀਆਂ ਜਾਂ ਜੜੀ ਬੂਟੀ ਵਾਲਿਆਂ ਤੋਂ ਮਿਲ ਜਾਂਦੀਆਂ ਨੇ।
ਹੂੰ। ਮਿਲ ਜਾਣਗੀਆਂ।
ਸਿਰਫ ਛੇ ਚੀਜ਼ਾਂ ਨੇ ਜੀ।
ਹੂੰ ਹੂੰ।
ਪਹਿਲਾ ਪੈਂਦਾ ਮਹਾਵਾਤ ਵਿਦਵਾਂਸਨ ਰਸ, ਇਹ ਇੱਕ ਨਾਂ ਹੈ ਮਹਾਵਾਤ ਵਿਦਵਾਂਸਨ ਰਸ, ਇਹ ਗ੍ਰੰਥ ਦਾ ਯੋਗ ਹੈ।
ਅੱਛਾ ਜੀ। ਠੀਕ ਹੈ।
ਉਹਦੇ 'ਚ ਬਾਈ ਤੇਈ ਜੜੀ ਬੂਟੀਆਂ ਤੋਂ ਉਹ ਬਣਦਾ।
ਓਕੇ।
ਇਹ ਗੋਲੀ ਹੈ ਜੀ, ਇਹਦਾ ਨਾਂ ਰਸ ਹੈ ਜਿਹੜਾ, ਇਹ ਗੋਲੀ ਹੈ।
ਓਕੇ।
ਇਹ ਗੋਲੀਆਂ ਦੀ ਡੱਬੀ ਮਿਲ ਜਾਂਦੀ ਹੈ, ਉਹ ਲੈਣੀ ਹੈ ਇੱਕ। ਇੱਕ ਇਹਦੇ 'ਚ ਪੈਂਦਾ ਏਕੰਗਵੀਰ ਰਸ, ਜਿਹੜਾ ਮਹਾਵਾਤ ਵਿਧਵਾਂਸਨ ਰਸ ਹੈ, ਉਹ ਬਾਡੀ ਦੇ ਦਰਦਾਂ ਨੂੰ ਖਤਮ ਕਰਦਾ ਹੈ, ਵਿਡਰਾਲ ਸਿੰਪਟਮ ਨੂੰ।
ਅੱਛਾ ਜੀ। ਓਕੇ।
ਜਿਹੜਾ ਏਕੰਗਵੀਰ ਰਸ ਹੈ, ਉਹ ਦੇਖੋ ਕਦੋਂ ਗ੍ਰੰਥ ਲਿਖਿਆ ਗਿਆ, ਉਹ ਪੰਜ ਹਜ਼ਾਰ ਸਾਲ ਪਹਿਲਾਂ, ਉਹਦਾ ਨਾਂ ਰੱਖਿਆ ਗਿਆ ਏਕੰਗਵੀਰ ਰਸ, ਵੀ ਅੰਗ ਨਹੀਂ ਖੜਨ ਦਿੰਦਾ ਤੁਹਾਡਾ।
ਏਕ ਅੰਗਵੀਰ ਰਸ।
ਜਿਵੇਂ ਲੋਕਾਂ ਨੂੰ ਵਹਿਮ ਹੁੰਦਾ ਸੀ ਮੇਰਾ ਪਾਸਾ ਨਾ ਮਰ ਜੇ, ਮੈਂ ਜੇ ਨਸ਼ਾ ਛੱਡਤਾ ਮੇਰਾ ਅੰਗ ਨਾ ਖੜ ਜੇ ਕੋਈ, ਉਹ ਉਹਦੇ ਵਾਸਤੇ ਜੀ ਏਕੰਗਵੀਰ।
ਹੂੰ ਹੂੰ ਹੂੰ।
ਇਹ ਗ੍ਰੰਥ ਦੇ ਯੋਗ ਨੇ ਰਾਣਾ ਜੀ, ਜੇ ਤੁਸੀਂ ਗੂਗਲ ਤੇ ਲਿਖੋਗੇ ਤੁਹਾਨੂੰ ਮਿਲਣਗੇ, ਕੋਈ ਛੁਪੀ ਹੋਈ ਚੀਜ਼।
ਜੀ ਜੀ। ਜੀ ਜੀ ਜੀ। ਹੂੰ।
ਫਿਰ ਉਹਦੇ 'ਚ ਪਾਇਆ ਅਸੀਂ ਸੂਤ ਸ਼ੇਖਰ ਰਸ।
ਹੂੰ।
ਸੂਤ ਸ਼ੇਖਰ ਰਸ ਜਿਹੜਾ ਹੈਗਾ ਜੀ, ਉਹ ਸਾਡਾ ਨਜ਼ਲਾ ਰੇਸ਼ਾ ਜਿਹੜਾ ਨੱਕ ਚੱਲ ਪੈਂਦਾ ਬੰਦਿਆਂ ਦਾ, ਵੀ ਜੇ ਨਹੀਂ ਖਾਂਦੇ ਤਾਂ ਪਾਣੀ ਚੱਲ ਪੈਂਦਾ, ਉਹ ਉਹਨੂੰ ਰੋਕਦਾ ਜੀ। ਫਿਰ ਉਹਦੇ 'ਚ ਇੱਕ ਪਾਇਆ ਜੀ ਅਸੀਂ ਆਪਣਾ ਖੁਰਾਸਾਨੀ ਅਜਵਾਇਣ।
ਅੱਛਾ ਜੀ।
ਖੁਰਾਸਾਨੀ ਅਜਵਾਇਣ ਜਿਹੜੀ ਹੈ ਟੰਕਲਾਈਜ਼ਰ ਦਾ ਕੰਮ ਕਰਦੀ ਹੈ। ਤੁਸੀਂ ਕਦੇ ਚਮਚਾ ਖਾ ਕੇ ਦੇਖਿਓ, ਜੇ ਨੀਂਦ ਨਹੀਂ ਆਉਂਦੀ ਤੁਹਾਨੂੰ ਫਸਟ ਕਲਾਸ ਨੀਂਦ ਆਊਗੀ, ਪੇਟ ਵਧੀਆ ਸਾਫ਼ ਹੋਊਗਾ ਖੁਰਾਸਾਨੀ ਖੱਖੇ ਨਾਲ।
ਹੂੰ। ਖੁਰਾਸਾਨੀ ਅਜਵਾਇਣ ਦਾ। ਹਾਂ।
ਤੇ ਇੱਕ ਹੈਗਾ ਜੀ ਇਹਦੇ 'ਚ ਲਾਜਵੰਤੀ।
ਅੱਛਾ ਜੀ।
ਇਹ ਜਿਹੜੀਆਂ ਚੀਜ਼ਾਂ ਪਾ ਕੇ ਇਹ ਬਣਦਾ ਨਾ ਰਾਣਾ ਜੀ, ਤਾਂ ਉਹਦੇ ਕਮਾਲ ਦੇਖੋ ਤੁਸੀਂ। ਔਰ ਉਹ ਜਦੋਂ ਮੈਂ ਲੈਣਾ ਸ਼ੁਰੂ ਕਰਿਆ, ਮਤਲਬ ਪਹਿਲੇ ਦਿਨ ਤੋਂ ਹੀ ਮੈਂ ਉਹ ਜਿਹੜੀ ਮਾੜੀ ਮੋਟੀ ਲੈਣ ਲੱਗਿਆ ਸੀ ਉਹ ਬੰਦ ਹੋ ਗਈ। ਚਾਲੀ ਕੁ ਦਿਨ 'ਚ ਇਹ ਮੇਰੀ ਇਹ ਬੰਦ ਹੋ ਗਈ ਸੀ ਦਵਾਈ, ਥੋੜ੍ਹੀ ਥੋੜ੍ਹੀ ਘਟਾ ਕੇ ਬੰਦ।
ਅੱਛਾ ਜੀ।
ਮੈਂ ਦੁਬਾਰਾ ਆਪਣੀ ਜੂਨ 'ਚ ਆ ਗਿਆ।
ਹੂੰ।
ਫਿਰ ਰਾਣਾ ਜੀ ਮੈਂ ਖੁੱਲ੍ਹ ਕੇ ਕੰਮ ਕੀਤਾ। ਫਿਰ ਮੈਂ ਫਿਰ ਤਾਂ ਮੈਂ ਐਂ ਕਰਨ ਲੱਗ ਗਿਆ ਨਾ ਜੀ ਵੀ ਹੁਣ ਜਿਹੜਾ ਮਰਜ਼ੀ, ਫਿਰ ਐਂ ਸੀ ਵੀ ਜਿਹੜਾ ਮਰਜ਼ੀ ਆ ਜੇ।
ਫਿਰ ਤੁਸੀਂ ਹਾਂ, ਕੌਨਫੀਡੈਂਸ ਆ ਗਿਆ ਫਿਰ।
ਔਰ ਅੱਜ ਵੀ ਮੈਂ ਇੰਨੇ ਕੌਨਫੀਡੈਂਸ ਨਾਲ ਗੱਲ ਕਰ ਰਿਹਾ, ਹੁਣ ਦੋ ਹਜ਼ਾਰ ਪੰਜ ਤੋਂ ਲੈ ਕੇ ਪੱਚੀ ਤੱਕ ਸਰ,
ਹਾਂ, ਕਿਉਂਕਿ ਤੁਹਾਡੇ ਕੋਲੇ ਬਹੁਤ ਰਿਜ਼ਲਟ ਹੋਣੇ ਨੇ ਇਹਦੇ ਮਿਲੇ ਹੋਏ।
ਹਾਂ ਵੀਹ ਸਾਲ ਤੱਕ ਇੱਕ ਜਗ੍ਹਾ ਤੇ ਬਹਿ ਕੇ ਬੋਲਣਾ, ਇੱਕੋ ਸ਼ੋਰੂਮ 'ਚ ਬਹਿ ਕੇ ਬੋਲਣਾ, ਤੇ ਉਹ ਤਾਂ ਕੋਈ ਵਿਸ਼ਵਾਸ ਹੈ ਨਾ ਜੀ।
ਹਾਂ। ਜੀ ਜੀ ਜੀ। ਨਹੀਂ, ਬਿਲਕੁਲ ਬਿਲਕੁਲ।
ਹਾਂ ਇੰਨੀ ਦੇਰ ਤਾਂ ਹਾਂ ਯਕੀਨ ਆ, ਰਿਜ਼ਲਟ ਦੇਖੇ ਨੇ।
ਔਰ ਆਪਣੇ ਕੰਮ ਦੇ ਉੱਤੇ ਤੁਸੀਂ ਯਕੀਨ ਆ, ਉਹਦੇ ਰਿਜ਼ਲਟ ਦੇਖੇ ਹੋਏ ਨੇ।
ਤਾਂ ਉਹ ਫਿਰ ਹੁਣ ਕੀ ਹੋਇਆ ਰਾਣਾ ਜੀ, ਹੁਣ ਆ ਕੇ ਫਿਰ ਅਸੀਂ ਇਹ ਸੋਚਿਆ ਵੀ ਮੇਰੇ ਕੋਲੇ ਬਹੁਤ ਪਰਿਵਾਰ ਆਉਂਦੇ ਆ ਜੀ, ਕਈ ਮਤਲਬ ਕਿ ਬਹੁਤ ਸਮਰਿੱਧ ਪਰਿਵਾਰ ਨੇ ਜਿਹੜੇ ਖਰਚਾ ਕਰ ਸਕਦੇ ਨੇ।
ਹੂੰ। ਜੀ।
ਉਹ ਕਹਿੰਦੇ ਨੇ ਗੋਇਲ ਸਾਹਿਬ ਚਾਹੇ ਹੋਰ ਕੋਈ ਗਰੀਬ ਆਉਂਦਾ ਸਾਤੋਂ ਲੈ ਲਿਓ ਪੈਸੇ, ਸਾਡਾ ਮੁੰਡਾ ਠੀਕ ਕਰੋ। ਇਹੋ ਜਿਹੇ ਵੀ ਨੇ।
ਹੂੰ ਹੂੰ।
ਕਈ ਇਹੋ ਜਿਹੇ ਨੇ ਜਿਹੜੇ ਆ ਕੇ ਰੋਈ ਪੈਂਦੇ ਨੇ ਵੀ ਗੋਇਲ ਸਾਹਿਬ ਸਾਡੇ ਕੋਲ ਤਾਂ ਹੁਣ ਕੁਛ ਵੀ ਨਹੀਂ, ਤੁਸੀਂ ਦੇਖੋ ਕੀ ਕਰ ਸਕਦੇ ਹੋ।
ਹੂੰ ਹੂੰ ਹੂੰ।
ਮੈਂ ਕਹਿੰਦਾ ਵੀ ਮੈਂ ਕੀ ਕਰ ਸਕਦਾ, ਮੈਂ ਲੈਸ ਕਰ ਦਿੰਦਾ, ਜਿੰਨਾ ਕੁ ਮੇਰੇ ਤੋਂ ਹੁੰਦਾ ਮੈਂ ਕਰਦਾ ਜੀ।
ਜੀ।
ਤੇ ਲੇਕਿਨ ਫਿਰ ਹੁਣ
ਇਹ ਫਿਰ ਤੁਸੀਂ ਪਹਿਚਾਣ ਕਿਵੇਂ ਕਰਦੇ ਹੋ? ਕਈ ਵਾਰੀ ਵੀ ਬੰਦਾ ਇਹ ਸੱਚੀਓ ਨੀਡੀ ਹੈ, ਇਹਦੇ ਕੋਲ ਸੱਚੀਓ ਪੈਸੇ ਨਹੀਂ ਹੈਗੇ, ਇਹ ਤੁਸੀਂ ਕੋਈ ਲਾਇਆ ਹੋਇਆ ਮੀਟਰ ਇਹਦਾ ਜਾਂ ਕਿਸ ਤਰੀਕੇ ਨਾਲ, ਜਾਂ ਇੰਟਰਵਿਊ ਕਰਦੇ ਹੋ ਬੰਦੇ ਨੂੰ, ਕਿਵੇਂ ਪਤਾ ਲੱਗਦਾ ਜਿਨ੍ਹਾਂ ਦਾ ਤੁਸੀਂ ਫ੍ਰੀ 'ਚ ਇਲਾਜ ਕਰਦੇ ਹੋ? ਜਾਂ ਹੁਣ ਤੁਸੀਂ ਲਹਿਰ ਚਲਾਉਣ ਨੂੰ ਫਿਰ ਰਹੇ ਹੋ ਕਿ ਪੰਜਾਬ ਦੇ ਵਿੱਚ ਯਾਰ ਇੱਕ ਲਹਿਰ ਚਲਾਉਣੀ ਹੈ ਕਿ ਨਸ਼ਾ ਮੁਕਤ ਕਰਨਾ, ਜਿੰਨਾ ਕੁ ਤੁਹਾਡੀ ਸਮਰੱਥਾ ਹੈਗੀ ਹੈ ਕਿ ਜਿਹੜੇ ਬੰਦੇ ਨਹੀਂ ਭਰ ਸਕਦੇ ਫੀਸ, ਅਸੀਂ ਉਹਨਾਂ ਗਰੀਬ ਬੰਦਿਆਂ ਦੀ ਫ੍ਰੀ ਦੇ ਵਿੱਚ ਹੈਲਪ ਕਰਨ ਨੂੰ ਤਿਆਰ।
ਹੂੰ ਕਰਨ ਨੂੰ ਤਿਆਰ।
ਪਰ ਇਹ ਪਹਿਚਾਣ ਕਿਵੇਂ ਕਰੋਗੇ ਵੀ ਕੌਣ ਸੱਚੀ ਮੁੱਚੀ ਨੀਡੀ?
ਇਹਦੇ 'ਚ ਜਿਹੜਾ ਹੁਣ ਤੱਕ ਕਰ ਰਹੇ ਸੀਗੇ ਜੀ, ਹੁਣ ਤੱਕ ਤਾਂ ਇੱਕ ਜਿਵੇਂ ਫੈਮਿਲੀ ਰਿਲੇਸ਼ਨ ਹੁੰਦਾ, ਮਾਂ ਆਈ ਆ ਨਾਲ, ਉਹ ਮਾਂ ਤਾਂ ਮਾਂ ਹੀ ਹੁੰਦੀ ਹੈ ਜੀ, ਉਹਦੀ ਲੇਅਰ ਜਿਹੜੀ ਹੁੰਦੀ ਆ ਪਤਾ ਲੱਗ ਜਾਂਦੀ ਹੈ।
ਜੀ ਜੀ। ਹੂੰ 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 ਹੂੰ।
ਪਰ ਜਦੋਂ ਆਪਾਂ ਬਿਲਕੁਲ ਕਰਾਂਗੇ ਨਾ ਜੀ ਵੀ ਇਹ ਹੈਲਪ ਕਰਨੀ ਆਪਾਂ ਨੇ, ਫਿਰ ਉਹਦੇ 'ਚ ਹਰ ਤਰ੍ਹਾਂ ਦੇ ਲੋਕ ਆਉਂਦੇ ਆ ਉਹਦੇ ਵਾਸਤੇ ਇੱਕ ਜਿਹੜਾ ਹੁੰਦਾ ਮਤਲਬ ਇੱਕ ਪਰਫਾਰਮ ਬਣੂਗਾ, ਫਾਰਮ ਵੀ ਬਣੂਗਾ, ਉਹਦੀ ਬਕਾਇਦਾ ਇਨਕੁਆਇਰੀ ਹੋਊਗੀ ਪਿੰਡ ਦੇ ਵਿੱਚ, ਵੀ ਸਰਪੰਚ ਸਾਹਿਬ ਫਿਰ ਮੋਹਰ ਲਾ ਦੇਣਗੇ ਵੀ ਇਹ ਸਾਡੇ ਪਿੰਡ ਦੇ।
ਜੀ। ਹੂੰ ਹਾਂ, ਠੀਕ ਹੈ। ਜੇ ਪੰਚਾਇਤ ਕਹਿੰਦੀ ਹੈ ਵੀ ਭਾਈ ਇਹ ਆਪਣਾ ਖਰਚਾ ਕਰ ਨਹੀਂ ਸਕਦਾ ਤੇ ਇਹ ਨਸ਼ਾ ਦਾ ਆਦੀ ਹੈ ਤੇ ਇਹਦਾ ਨਸ਼ਾ ਛਡਾਓ, ਤਾਂ ਉਸ ਉਹ ਮੋਹਰ ਲੱਗੀ ਹੋਣੀ ਚਾਹੀਦੀ।
ਹਾਂ ਹਾਂ ਵੀ ਤੁਸੀਂ, ਹਾਂ ਬਿਲਕੁਲ ਜੀ, ਉਹ ਮੋਹਰ ਲੱਗੀ ਹੋਊਗੀ ਜੀ। ਉਹਦੇ ਵਾਸਤੇ ਅਸੀਂ ਲੋਕ ਤਾਂ ਨਸ਼ਾ ਮੁਕਤੀ ਕੇਂਦਰ ਬਣਾਉਂਦਾ, ਕੋਈ ਕੁਛ ਕਰਦਾ, ਅਸੀਂ ਉਹਦੇ ਵਾਸਤੇ ਇੱਕ ਆਸ਼ਰਮ ਬਣਾ ਰਹੇ ਹਾਂ ਜੀ।
ਅੱਛਾ।
ਮਤਲਬ ਉਹ ਸੇਵਾ ਆਸ਼ਰਮ ਹੋਊਗਾ, ਉੱਥੇ ਬੰਦੇ ਰਹਿਣਗੇ। ਔਰ ਰਾਣਾ ਜੀ ਇੱਕ ਗੱਲ ਹੋਰ ਪੱਕੀ ਆ ਕਿ ਚਾਰ ਦਿਨ ਦੀ ਦਵਾਈ ਜਿਹਨੂੰ ਅਸੀਂ ਦੇਤੀ, ਉਹ ਮੁੜ ਕੇ ਨਸ਼ਾ ਨਹੀਂ ਕਰ ਪਾਉਂਦਾ।
ਅੱਛਾ,
ਹਾਂ, ਉਸ ਤੋਂ ਬਾਅਦ ਇਹ ਦਵਾਈ ਦਾ ਇਹ ਫਾਇਦਾ ਕਿ ਮੁੜ ਕੇ ਉਹਦਾ ਨਸ਼ੇ ਵੱਲ ਫਿਰ ਇਹ ਦੋ ਮਹੀਨੇ ਲੱਗਦੇ ਨੇ ਜੀ, ਦੋ ਮਹੀਨੇ ਲੱਗਦੇ ਆ।
ਫਿਰ ਕਿੰਨੀ ਦੇਰ ਲੈਣੀ ਪੈਂਦੀ ਹੈ ਦਵਾਈ ਉਹਨੂੰ? ਦੋ ਮਹੀਨੇ ਬਸ। ਮਤਲਬ ਇਹ ਆਪਾਂ ਗੱਲ ਕਰ ਸਕਦੇ ਹਾਂ ਸ਼ੇਅਰ, ਸਿੱਧੀ ਮੈਂ ਗੱਲ ਕਰਾਂ ਵੀ ਅਕਸਰ ਬੰਦਾ ਕਹਿੰਦਾ ਕਿ ਮੈਂ ਫਲਾਂ ਥਾਂ ਤੇ ਨਸ਼ਾ ਛਡਾਉਣ ਲਈ ਗਿਆ ਤੇ ਉਹਨਾਂ ਨੇ ਤਾਂ ਮੈਨੂੰ ਗੋਲੀਆਂ ਤੇ ਲਾਤਾ, ਗੋਲੀਆਂ 'ਚੋਂ ਕੱਢਿਆ ਟੀਕਿਆਂ ਤੇ ਲਾਤਾ, ਟੀਕਿਆਂ ਤੋਂ ਕੱਢਿਆ ਤਾਂ ਮੈਨੂੰ ਕਿਤੇ ਪਾਊਡਰ ਤੇ ਲਾਤਾ ਕਿਸੇ ਤੇ।
ਹਾਂ ਹਾਂ ਹੂੰ
ਬਟ ਤੁਸੀਂ ਇਹ ਕਹਿੰਦੇ ਹੋ ਕਿ ਸਿਰਫ ਦੋ ਮਹੀਨੇ ਦਵਾਈ ਖਾਣੀ ਹੈ, ਚਾਰ ਦਿਨਾਂ ਬਾਅਦ ਤਾਂ ਰਿਜ਼ਲਟ ਆ ਜਾਣਾ।
ਹਾਂ ਬਿਲਕੁਲ ਆ ਜਾਣਾ ਜੀ।
ਸੋ ਜੇ ਕੋਈ ਨੌਜਵਾਨ ਜਾਂ ਕੋਈ ਕਿਸੇ ਦੇ ਘਰ ਦੇ ਨੇ ਜਾਂ ਨਸ਼ਾ ਤੁਹਾਡਾ ਛਡਾਉਣਾ ਚਾਹੁੰਦੇ ਹੋ ਬੱਚਾ ਜਾਂ ਆਪ ਛੱਡਣਾ ਚਾਹੁੰਦਾ, ਤੁਸੀਂ ਸਿੱਧਾ ਸੰਪਰਕ, ਇਹ ਤਾਂ ਬਹੁਤ ਪੋਜ਼ੀਟਿਵ ਗੱਲ ਹੈ, ਬਹੁਤ ਅੱਛਾ ਰਿਜ਼ਲਟ।
ਬਹੁਤ ਵੱਡੀ।
ਇਹ ਇਹਦੇ ਵਿੱਚ ਮਾਨਸਿਕ ਕਮਜ਼ੋਰੀ ਕਿੰਨੀ ਕੁ ਹੁੰਦੀ ਹੈ?
ਹਾਂ ਤਾਂ
ਜਿਵੇਂ ਨਸ਼ੇ ਤੇ ਜਿਹੜਾ ਬੰਦਾ ਲੱਗਦਾ, ਚਲੋ ਲੱਗ ਜਾਂਦਾ, ਫਿਰ ਉਹ ਛੱਡਣਾ ਚਾਹੁੰਦਾ, ਛੱਡ ਨਹੀਂ ਸਕਦਾ, ਉਹ ਨਸ਼ੇ ਦੀ ਆਦਤ ਪੈ ਜਾਂਦੀ ਹੈ ਜਾਂ ਮਾਨਸਿਕ ਤੌਰ ਤੇ ਵੀ ਉਹਨੂੰ ਮਤਲਬ ਸਾਈਕੋਲੋਜੀਕਲੀ ਵੀ ਇਸ ਤਰ੍ਹਾਂ ਦਾ ਕਮਜ਼ੋਰੀ ਹੈ ਕੋਈ?
ਹੂੰ ਹੂੰ ਇੱਕ ਤਾਂ ਰਾਣਾ ਜੀ ਸਾਈਕੋਲੋਜੀਕਲੀ ਵੀ ਹੁੰਦੀ ਹੈ, ਲੇਕਿਨ ਜਿਵੇਂ ਹੁਣ ਮੈਂ ਆਪਦੇ ਆਪ ਨੂੰ ਐਡਿਕਟ ਕਰਿਆ ਸੀ, ਮੈਨੂੰ ਲੱਗਦਾ ਸੀ ਵੀ ਇਹ ਐਵੇਂ ਹੀ ਹੁੰਦਾ, ਛੱਡ ਦਾਂਗੇ।
ਹੂੰ
ਜਦੋਂ ਮੈਂ ਇਹਨੂੰ ਛੱਡਿਆ ਤਾਂ ਮੇਰੇ ਤੋਂ ਦੋ ਤਿੰਨ ਦਿਨ ਹਾਲਤ ਇੰਨੀ ਖਰਾਬ ਹੋਈ, ਮਤਲਬ ਮੈਨੂੰ ਘਰੇ ਦੱਸਣਾ ਪਿਆ ਵੀ ਮੈਂ ਇਹ ਪੰਗਾ ਲੈ ਲਿਆ, ਵੀ ਹੁਣ ਤੁਸੀਂ ਜਿਵੇਂ ਮਰਜ਼ੀ ਕਰ ਲਓ, ਅੱਗੇ ਨੂੰ ਆਪਾਂ ਨਹੀਂ ਕਰਦੇ, ਨਾ ਕਰੀਏ ਨਾ ਕਰਾਈਏ, ਛੱਡੋ।
ਜੀ ਜੀ
ਪਰ ਜਦੋਂ ਦਵਾਈ ਨਾਲ ਮੈਂ ਠੀਕ ਹੋਇਆ, ਫਿਰ ਮੈਨੂੰ ਸਮਝ ਆਈ ਵੀ ਇਹਨੂੰ ਐ ਨਹੀਂ ਹੈ ਵੀ ਜੇ ਮਨ ਬਣ ਗਿਆ ਛੁੱਟ ਜੂਗਾ, ਇਹਨੂੰ ਸਪੋਰਟ ਚਾਹੀਦੀ ਆ।
ਹਾਂ,
ਹੁਣ ਜਿਹੜੀ ਸਾਡੀ ਦਵਾਈ ਆ, ਜਿਵੇਂ ਮੰਨ ਲਓ ਗੱਡੀ ਦਾ ਟਾਇਰ ਪੈਂਚਰ ਹੋਇਆ ਪਿਆ, ਇਹਨੇ ਜੈਕ ਵਾਂਗੂ ਲੱਗ ਜਾਣਾ ਥੱਲੇ, ਹੌਲੀ ਹੌਲੀ ਚੂੜੀ ਲਾ ਦੇਣੀ ਦੋ ਮਹੀਨੇ 'ਚ, ਉਹ ਠੀਕ ਹੈ,
ਜੈਕ ਲੱਗਣਾ ਤੇ ਉਹ ਜੈਕ ਫੈਮਿਲੀ ਤੇ ਮਿੱਤਰ ਦੋਸਤ ਬਣਦੇ ਆ।
ਦੋਸਤ ਬਣਦੇ ਨੇ।
ਇਕੱਲਾ ਡਾਕਟਰ ਨਾਲ ਨਹੀਂ ਹੋਏਗਾ ਕਿ ਡਾਕਟਰ ਨੇ ਦਵਾਈ ਦੇਤੀ, ਡਾਕਟਰ ਨਾਲ ਗੱਲਾਂ ਕਰ ਲਈਆਂ, ਵੈਦ ਸਾਹਿਬ ਨਾਲ ਆ ਗਏ।
ਨਾ ਜੀ ਨਾ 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 ਹੂੰ
ਜੇ ਫੈਮਿਲੀ ਨਹੀਂ ਨਾਲ ਖੜਦੀ ਔਰ ਦੋਸਤ ਮਿੱਤਰ ਨਹੀਂ ਸਾਥ ਦਿੰਦੇ, ਤੇ ਸੰਗਤ ਦਾ ਜਿਹੜਾ ਹੈਗਾ ਅਸਰ ਹੈਗਾ ਹੀ ਹੈਗਾ।
ਹਾਂ ਨਹੀਂ ਹੁੰਦਾ ਜੀ। ਹਾਂ ਤੁਸੀਂ ਦੇਖੋ ਰਾਣਾ ਜੀ, ਅੱਜ ਤੱਕ ਮਤਲਬ ਕਿ ਮੈਂ ਤੁਹਾਨੂੰ ਜੇ ਆਪਣੇ ਕੰਪਿਊਟਰ 'ਚ ਰਿਕਾਰਡ ਕਦੇ ਦਿਖਾਵਾਂ ਤਾਂ ਕਈ ਲੱਖ ਬੰਦੇ ਦਾ ਰਿਕਾਰਡ ਹੈ ਜਿਹੜੇ ਠੀਕ ਨੇ।